PunjabiCinema ਦੇ ਸੁਪਰਸਟਾਰ ਅਤੇ ਬਾਲੀਵੁੱਡ ਦੇ ਵਿੱਚ ਵੀ ਆਪਣੀ ਪਛਾਣ ਬਣਾਉਣ ਵਾਲੇ Diljit Dosanjh ਦੀਆਂ ਆਉਣ ਵਾਲੀਆਂ ਫਿਲਮਾਂ ਸਰਦਾਰ ਜੀ 3 ਅਤੇ ਬਾਰਡਰ 2 ਨੂੰ ਲੈ ਕੇ ਚਰਚਾ ਪੂਰੀ ਜੋਰਾਂ ਸ਼ੋਰਾਂ ਤੇ ਗਰਮ ਹੈ। ਜਿੱਥੇ ਸਰਦਾਰ ਜੀ 3 ਪਾਕਿਸਤਾਨੀ ਅਦਾਕਾਰ ਹਨੀਆ ਅਮੀਰ ਦੀ ਕਾਸਟਿੰਗ ਦੇ ਕਾਰਨ ਵਿਵਾਦਾਂ ਦੇ ਵਿੱਚ ਘਿਰੀ ਹੋਈ ਹੈ, ਤੇ ਉੱਥੇ ਹੀ ਬਾਰਡਰ 2 ਦੇ ਵਿੱਚ ਦਿਲਜੀਤ ਦੀ ਭੂਮਿਕਾ ਦੇ ਉੱਤੇ ਵੀ ਸਵਾਲ ਉੱਠ ਰਹੇ ਨੇ। ਇਸ ਦੇ ਨਾਲ ਹੀ ਦਿਲਜੀਤ ਦੀ ਤਾਜ਼ਾ ਰਿਲੀਜ਼ ਡਿਟੈਕਟਿਵ ਸ਼ੇਰਦਿਲ ਨੂੰ ZEE5 ਦੇ ਕਾਫੀ ਸਰਾਹਨਾ ਮਿਲ ਰਹੀ ਹੈ ਅਤੇ ਇਸ ਦੇ ਸੀਕਵਲ ਦੀ ਘੋਸ਼ਣਾ ਨੇ ਪ੍ਰਸ਼ੰਸਕਾਂ ਦੇ ਵਿੱਚ ਉਤਸ਼ਾਹ ਵਧਾ ਕੇ ਰੱਖ ਦਿੱਤਾ। Diljit Dosanjh ਦੀ ਮਸ਼ਹੂਰ ਪੰਜਾਬੀ ਫਿਲਮ ਸੀਰੀਜ਼ ਸਰਦਾਰ ਜੀ ਦਾ ਤੀਜਾ ਹਿੱਸਾ ਸਰਦਾਰ ਜੀ 3 ਅੱਜ 27 ਜੂਨ ਨੂੰ ਵਿਦੇਸ਼ਾਂ ਦੇ ਵਿੱਚ ਰਿਲੀਜ਼ ਹੋ ਰਿਹਾ ਹੈ, ਪਰ ਭਾਰਤ ਦੇ ਵਿੱਚ ਇਸ ਦੀ ਰਿਲੀਜ਼ ਦੇ ਉੱਤੇ ਰੋਕ ਲਗਾ ਦਿੱਤੀ ਗਈ ਤੇ ਇਸ ਦਾ ਮੁੱਖ ਕਾਰਨ ਪਾਕਿਸਤਾਨੀ ਅਦਾਕਾਰਾ ਹਨੀਆ ਅਮੀਰ ਦੀ ਫਿਲਮ ਦੇ ਵਿੱਚ ਮੁੱਖ ਭੂਮਿਕਾ ਹੈ। ਫਿਲਮ ਦੇ ਟ੍ਰੇਲਰ ਦੇ ਵਿੱਚ ਹਨੀਆ ਦੀ ਮੌਜੂਦਗੀ ਨੇ ਭਾਰਤ ਦੇ ਵਿੱਚ ਵਿਵਾਦ ਖੜਾ ਕਰਕੇ ਰੱਖ ਦਿੱਤਾ, ਕਿਉਂਕਿ 22 ਅਪ੍ਰੈਲ ਨੂੰ ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਵਿੱਚ ਭਾਰਤ ਪਾਕਿਸਤਾਨ ਸੰਬੰਧਾਂ ਦੇ ਵਿੱਚ ਕੜਵਾਹਟ ਵੱਧ ਗਈ। ਤਾਂ ਵਿਵਾਦ ਦਾ ਕਾਰਨ ਆਪਾਂ ਪਹਿਲਾਂ ਵੀ ਸਾਂਝਾ ਕੀਤਾ ਸੀ ਕਿ ਹਨੀਆ ਅਮੀਰ ਦੀ ਕਾਸਟਿੰਗ, ਫਿਲਮ ਦੇ ਵਿੱਚ ਹਨੀਆ ਅਮੀਰ ਦੇ ਮੁੱਖ ਕਿਰਦਾਰ ਨੇ ਸੋਸ਼ਲ ਮੀਡੀਆ ਦੇ ਉੱਤੇ ਤਿੱਖੀ ਆਲੋਚਨਾ ਨੂੰ ਜਨਮ ਦਿੱਤਾ। ਕਈ ਨੈਟੀਜ਼ਨਾਂ ਨੇ ਦਿਲਜੀਤ ਤੇ ਦੇਸ਼ ਵਿਰੋਧੀ ਹੋਣ ਦਾ ਦੋਸ਼ ਲਗਾਇਆ ਅਤੇ ਫਿਲਮ ਦੇ ਬਾਈਕਾਟ ਦੀ ਮੰਗ ਕੀਤੀ। Federation of Western India Cine Employees ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਫਿਲਮ ਦੇ ਨਿਰਮਾਤਾਵਾਂ ਨੂੰ ਚਿੱਠੀ ਲਿਖ ਕੇ ਦਿਲਜੀਤ ਅਤੇ ਫਿਲਮ ਦੀ ਟੀਮ ਤੇ ਸਖਤ ਕਾਰਵਾਈ ਦੀ ਮੰਗ ਕੀਤੀ। ਉਹਨਾਂ ਨੇ ਦੋਸ਼ ਲਗਾਇਆ ਕਿ ਭਾਰਤ ਦੀ ਸੁਰੱਖਿਆ ਦੇ ਵਿਰੁੱਧ ਹੈ। ਭਾਰਤ ਦੇ ਵਿੱਚ ਰਿਲੀਜ਼ ਤੇ ਪਾਬੰਦੀ ਵੀ ਲੱਗ ਗਈ ਹੈ। ਪਹਿਲਗਾਮ ਹਮਲੇ ਅਤੇ 2016 ਦੇ ਉੜੀ ਅਤੇ 2019 ਦੇ ਪੁਲਵਾਮਾ ਹਮਲਿਆਂ ਤੋਂ ਬਾਅਦ ਦੇ ਵਿੱਚ ਭਾਰਤੀ ਸਿਨੇਮਾ ਦੇ ਵਿੱਚ ਪਾਕਿਸਤਾਨੀ ਕਲਾਕਾਰ ਤੇ ਪਾਬੰਦੀ ਦੇ ਮੱਦੇਨਜ਼ਰ ਸਰਦਾਰ ਜੀ 3 ਦੀ ਭਾਰਤ ਦੇ ਵਿੱਚ ਰਿਲੀਜ਼ ਰੋਕ ਦਿੱਤੀ ਗਈ ਹੈ। ਸੋ ਟ੍ਰੇਲਰ ਵੀ ਭਾਰਤ ਦੇ ਵਿੱਚ YouTube ਦੇ ਉੱਤੇ ਜੀਓ ਬਲੌਕ ਕਰ ਦਿੱਤਾ ਗਿਆ ਹੈ। ਦਿਲਜੀਤ ਨੇ BBC Asian network ਦੇ ਨਾਲ ਗੱਲਬਾਤ ਦੇ ਵਿੱਚ ਕਿਹਾ ਕਿ ਜਦੋਂ ਫਿਲਮ ਦੀ ਸ਼ੂਟਿੰਗ ਫਰਵਰੀ ਦੇ ਵਿੱਚ ਹੋਈ ਸੀ ਤਾਂ ਸਥਿਤੀ ਉਦੋਂ ਪੂਰੀ ਤਰ੍ਹਾਂ ਦੇ ਨਾਲ ਨਾਰਮਲ ਸੀ। ਪਹਿਲਗਾਮ ਹਮਲੇ ਤੋਂ ਬਾਅਦ ਵਿੱਚ ਅਸੀਂ ਸਪਸ਼ਟ ਕਰ ਦਿੱਤਾ ਸੀ ਕਿ ਫਿਲਮ ਭਾਰਤ ਦੇ ਵਿੱਚ ਰਿਲੀਜ਼ ਨਹੀਂ ਹੋਵੇਗੀ। ਉਹਨਾਂ ਨੇ ਨਿਰਮਾਤਾਵਾਂ ਦਾ ਸਮਰਥਨ ਕਰਦਿਆਂ ਹੋਇਆ ਕਿਹਾ ਕਿ ਪ੍ਰੋਡਿਊਸਰਾਂ ਨੇ ਫਿਲਮ ਦੇ ਵਿੱਚ ਬਹੁਤ ਪੈਸਾ ਲਗਾਇਆ ਹੈ, ਇਸ ਲਈ ਮੈਂ ਉਹਨਾਂ ਦੇ ਨਾਲ ਖੜਾ ਹਾਂ। ਨਿਰਮਾਤਾਵਾਂ ਨੇ ਵੀ ਬਿਆਨ ਜਾਰੀ ਕਰਕੇ ਕਿਹਾ ਹੈ ਵੀ ਫਿਲਮ ਪਹਿਲਗਾਮ ਹਮਲੇ ਤੋਂ ਪਹਿਲਾਂ ਸ਼ੂਟ ਕੀਤੀ ਗਈ ਸੀ ਅਤੇ ਅਸੀਂ ਦੇਸ਼ ਦੀਆਂ ਭਾਵਨਾਵਾਂ ਦਾ ਸਤਿਕਾਰ ਕਰਦਿਆਂ ਭਾਰਤ ਦੇ ਵਿੱਚ ਰਿਲੀਜ਼ ਨਾ ਕਰਨ ਦਾ ਇਹ ਫੈਸਲਾ ਕੀਤਾ ਹੈ। ਹੁਣ ਜੇ ਮੈਂ ਗੱਲ ਕਰਾਂ ਸਰਦਾਰ ਜੀ 3 ਦੀ ਕਹਾਣੀ ਦੀ, ਉਸ ਦੇ ਬਾਰੇ ਤੁਹਾਨੂੰ ਦੱਸ ਦਵਾਂ ਤਾਂ ਸਰਦਾਰ ਜੀ 3 ਇੱਕ ਹਾਰਰ ਕਾਮੇਡੀ ਫਿਲਮ ਹੈ, ਜਿਸ ਵਿੱਚ Diljit Dosanjh ਅਤੇ ਹਨੀਆ ਆਮਿਰ ਭੂਤ ਪ੍ਰੇਤ ਸ਼ਿਕਾਰੀਆਂ ਦੀ ਭੂਮਿਕਾ ਦੇ ਵਿੱਚ ਨਜ਼ਰ ਆਉਣਗੇ। ਫਿਲਮ ਦੀ ਕਹਾਣੀ ਯੂਕੇ ਦੀ ਇੱਕ ਪੁਰਾਣੀ ਹਵੇਲੀ ਦੇ ਵਿੱਚ ਭੂਤਾਂ ਨੂੰ ਖਤਮ ਕਰਨ ਅਤੇ ਚੰਗੀਆਂ ਰੂਹਾਂ ਨੂੰ ਮੁਕਤੀ ਦਿਵਾਉਣ ਦੇ ਆਲੇ ਦੁਆਲੇ ਘੁੰਮਦੀ ਹੈ। ਸੋ ਫਿਲਮ ਦੇ ਵਿੱਚ ਨੀਰੂ ਬਾਜਵਾ, ਮਨਵ ਵਿਜ, ਗੁਲਸ਼ਨ ਗਰੋਵਰ, ਜਸਮੀਨ ਬਾਜਵਾ ਅਤੇ ਸਪਨਾ ਪੱਬੀ ਵੀ ਅਹਿਮ ਕਿਰਦਾਰਾਂ ਦੇ ਵਿੱਚ ਨੇ। ਫਿਲਮ ਨੂੰ ਅਮਰ ਹੁੰਦਲ ਨੇ ਡਾਇਰੈਕਟ ਕੀਤਾ ਹੈ ਅਤੇ ਵਾਈਟ ਹਿੱਲ ਸਟੂਡੀਓਜ਼ ਅਤੇ ਸਟੋਰੀ ਟਾਈਮ ਪ੍ਰੋਡਕਸ਼ਨਸ ਨੇ ਪ੍ਰੋਡਿਊਸ ਕੀਤਾ ਹੈ। ਫਿਲਮ 27 ਜੂਨ ਨੂੰ ਪਾਕਿਸਤਾਨ ਦੇ ਸ਼ਹਿਰਾਂ ਇਸਲਾਮਾਬਾਦ, ਕਰਾਚੀ ਅਤੇ ਲਾਹੌਰ ਦੇ ਵਿੱਚ ਰਿਲੀਜ਼ ਹੋ ਰਹੀ ਹੈ। ਪਾਕਿਸਤਾਨ ਦੇ ਵਿੱਚ ਸਿਨੇਗੋਲਡ ਪਲੈਕਸ ਨੇ ਇਸ ਦੀ ਰਿਲੀਜ਼ ਦੀ ਪੁਸ਼ਟੀ ਕੀਤੀ ਹੈ, ਜਿਸ ਨੇ ਭਾਰਤੀ ਪ੍ਰਸ਼ੰਸਕਾਂ ਦੇ ਗੁੱਸੇ ਨੂੰ ਹੋਰ ਵੀ ਵਧਾ ਕੇ ਰੱਖ ਦਿੱਤਾ। ਸੋਸ਼ਲ ਮੀਡੀਆ ਦੇ ਉੱਤੇ #ਬਾਈਕਾਟ ਦਿਲਜੀਤ ਅਤੇ #ਦੇਸ਼ ਸੇ ਬੜਾ ਵਪਾਰ ਵਰਗੇ ਹੈਸ਼ਟੈਗ ਟ੍ਰੈਂਡ ਕਰ ਰਹੇ ਨੇ। ਕੁਝ ਸੈਲੀਬ੍ਰਿਟੀਜ਼ ਨੇ ਦਲਜੀਤ ਦਾ ਸਮਰਥਨ ਵੀ ਕੀਤਾ ਹੈ, ਜਿਵੇਂ ਕਿ ਰਾਖੀ ਸਾਵੰਤ ਨੇ ਹਨੀਆ ਅਮੀਰ ਨੂੰ ਸਵੀਟ ਹਾਰਟ ਕਹਿ ਕੇ ਸਰਦਾਰ ਜੀ 3 ਦੇਖਣ ਦੀ ਅਪੀਲ ਕੀਤੀ ਹੈ। ਦਲਜੀਤ ਦੀ ਸਾਬਕਾ ਮੈਨੇਜਰ ਸੋਨਾਲੀ ਸਿੰਘ ਨੇ ਵੀ ਕਿਹਾ ਹੈ ਵੀ ਉਸ ਦਾ ਸਮਰਥਨ ਕਰਦਿਆਂ ਹੋਇਆਂ ਕਿ ਦਲਜੀਤ ਨੇ ਹਮੇਸ਼ਾ ਹੀ ਪਿਆਰ ਅਤੇ ਏਕਤਾ ਦਾ ਸੁਨੇਹਾ ਦਿੱਤਾ ਹੈ। ਫਿਲਮ ਦੀ ਸ਼ੂਟਿੰਗ ਸਥਿਤੀ ਸਧਾਰਨ ਹੋਣ ਤੇ ਹੋਈ ਸੀ ਅਤੇ ਭਾਰਤ ਦੇ ਵਿੱਚ ਨਾ ਰਿਲੀਜ਼ ਕਰਨ ਦਾ ਫੈਸਲਾ ਦੇਸ਼ ਦੀਆਂ ਭਾਵਨਾਵਾਂ ਦਾ ਸਤਿਕਾਰ ਹੈ। ਹੁਣ ਜੇ ਗੱਲ ਕੀਤੀ ਜਾਵੇ ਬਾਰਡਰ 2 ਦੀ ਫਿਲਮ ਦੀ, ਤਾਂ Diljit Dosanjh ਦੀ ਇੱਕ ਹੋਰ ਵੱਡੀ ਫਿਲਮ ਬਾਰਡਰ 2 ਵੀ ਚਰਚਾ ਦੇ ਵਿੱਚ ਹੈ, ਪਰ ਸਰਦਾਰ ਜੀ 3 ਦੇ ਵਿਵਾਦ ਦੇ ਕਾਰਨ ਇਸ ਦੇ ਵਿੱਚ ਦਲਜੀਤ ਦੀ ਕਾਸਟਿੰਗ ਤੇ ਸਵਾਲ ਉੱਠ ਰਹੇ ਨੇ। ਇਹ ਫਿਲਮ 1997 ਦੀ ਸੁਪਰ ਹਿੱਟ ਬਾਰਡਰ ਦਾ ਸੀਕੁਅਲ ਹੈ, ਜਿਸ ਦੇ ਵਿੱਚ ਦਲਜੀਤ ਸ਼ਹੀਦ ਨਿਰਮਲਜੀਤ ਸਿੰਘ ਸੇਖੋਂ ਦਾ ਕਿਰਦਾਰ ਨਿਭਾਉਣਗੇ। ਫਿਲਮ ਦੇ ਵਿੱਚ ਸੰਨੀ ਦਿਓਲ, ਵਰੁਣ ਧਵਨ ਅਤੇ ਅਹਾਨ ਸ਼ੈਟੀ ਵੀ ਮੁੱਖ ਭੂਮਿਕਾ ਦੇ ਵਿੱਚ ਨੇ। FWICE ਨੇ ਬਾਰਡਰ 2 ਦੇ ਨਿਰਮਾਤਾਵਾਂ, ਫਿਲਮ ਅਤੇ ਟੀ ਸੀਰੀਜ਼ ਨੂੰ ਚਿੱਠੀ ਲਿਖ ਕੇ ਦਲਜੀਤ ਨੂੰ ਫਿਲਮ ਚੋਂ ਹਟਾਉਣ ਦੀ ਮੰਗ ਕੀਤੀ ਹੈ। ਸੰਸਥਾ ਨੇ ਦਲਜੀਤ ਤੇ ਸਰਦਾਰ ਜੀ 3 ਦੇ ਵਿੱਚ ਪਾਕਿਸਤਾਨੀ ਅਦਾਕਾਰ ਨਾਲ ਕੰਮ ਕਰਨ ਦਾ ਦੋਸ਼ ਲਗਾਇਆ ਅਤੇ ਇਸ ਨੂੰ ਸਰਕਾਰੀ ਨਿਰਦੇਸ਼ਾਂ ਦੀ ਉਲੰਘਣਾ ਦੱਸਿਆ ਹੈ। FWICE ਨੇ ਸਨੀ ਦਿਓਲ ਨੂੰ ਵੀ ਅਪੀਲ ਕੀਤੀ ਹੈ ਕਿ ਉਹ ਦਲਜੀਤ ਦੇ ਨਾਲ ਪੇਸ਼ੇਵਰ ਸੰਬੰਧ ਤੋੜਨ। ਹਾਲਾਂਕਿ ਬਾਰਡਰ 2 ਦੀ ਸ਼ੂਟਿੰਗ ਦਾ ਤੀਜਾ ਸ਼ੈਡਿਊਲ ਪੁਣੇ ਦੀ ਨੈਸ਼ਨਲ ਡਿਫੈਂਸ ਅਕੈਡਮੀ ਦੇ ਵਿੱਚ ਸ਼ੁਰੂ ਹੋ ਚੁੱਕਾ ਹੈ, ਜਿਸ ਦੇ ਵਿੱਚ ਦਲਜੀਤ ਸ਼ਾਮਲ ਨੇ। ਹਜੇ ਤੱਕ ਇਹ ਸਪਸ਼ਟ ਨਹੀਂ ਹੈ ਕਿ ਇਹ ਵਿਵਾਦ ਦਾ ਫਿਲਮ ਤੇ ਕੀ ਕੀ ਅਸਰ ਪਵੇਗਾ। ਸੋ ਫਿਲਮ ਦੀ ਜਾਣਕਾਰੀ ਜੇ ਮੈਂ ਤੁਹਾਨੂੰ ਦੇ ਦੇਵਾਂ ਤਾਂ ਫਿਲਮ ਦੀ ਜਾਣਕਾਰੀ ਦੇ ਬਾਰੇ ਦੱਸ ਦਈਏ ਵੀ ਬਾਰਡਰ 2 ਨੂੰ ਅਨੁਰਾਗ ਸਿੰਘ ਨੇ ਡਾਇਰੈਕਟ ਕੀਤਾ ਹੈ ਅਤੇ ਜੇਪੀ ਦੱਤਾ ਤੇ ਨਿਧੀ ਦੱਤਾ ਨੇ ਪ੍ਰੋਡਿਊਸ ਕੀਤਾ ਹੈ। ਫਿਲਮ 1971 ਦੀ ਭਾਰਤ ਪਾਕਿਸਤਾਨ ਜੰਗ ਦੇ ਪਿਛੋਕੜ ਦੇ ਉੱਤੇ ਆਧਾਰਿਤ ਹੈ ਅਤੇ ਸ਼ਹੀਦ ਨਿਰਮਲਜੀਤ ਸਿੰਘ ਸੇਖੋਂ ਦੀ ਬਹਾਦਰੀ ਨੂੰ ਦਰਸਾਏਗੀ। ਫਿਲਮ ਦੀ ਰਿਲੀਜ਼ ਜੋ ਹੈ ਉਹ 2026 ਦੇ ਵਿੱਚ ਆਉਣ ਦੀ ਉਮੀਦ ਕੀਤੀ ਜਾ ਰਹੀ ਹੈ। ਅੱਗੇ ਗੱਲ ਕਰ ਲਈਏ ਡਿਟੈਕਟਿਵ ਸ਼ੇਰਦਿਲ ਅਤੇ ਸੀਕੁਅਲ ਦੀ, ਤਾਂ ਦਲਜੀਤ ਦੀ ਤਾਜ਼ਾ ਰਿਲੀਜ਼ ਹੋਈ ਡਿਟੈਕਟਿਵ ਸ਼ੇਰਦਿਲ 20 ਜੂਨ 2025 ਨੂੰ ZEE5 ਦੇ ਉੱਤੇ ਸਟ੍ਰੀਮ ਹੋਈ, ਜਿਸ ਨੂੰ ਦਰਸ਼ਕਾਂ ਅਤੇ ਆਲੋਚਕਾਂ ਤੋਂ ਮਿਸ਼ਰਤ ਪ੍ਰਤੀਕਿਰਿਆਵਾਂ ਵੀ ਮਿਲੀਆਂ। ਸੋ ਇਹ ਇੱਕ ਕਾਮੇਡੀ ਮਿਸਟਰੀ ਫਿਲਮ ਹੈ, ਜਿਸ ਦੇ ਵਿੱਚ ਦਲਜੀਤ ਨੇ ਇੱਕ ਅਨੋਖੇ ਜਸੂਸ ਦੀ ਭੂਮਿਕਾ ਨਿਭਾਈ ਹੈ। ਫਿਲਮ ਦੇ ਵਿੱਚ ਡਾਇਨਾ ਪੈਂਟੀ, ਬੋਮਨ ਇਰਾਨੀ, ਰਤਨਾ ਪਾਠਕ ਸ਼ਾਹ ਅਤੇ ਚੰਕੀ ਪਾਂਡੇ ਅਤੇ ਸਮਿਤ ਵਿਆਸ ਵੀ ਮੁੱਖ ਕਿਰਦਾਰਾਂ ਦੇ ਵਿੱਚ ਨਜ਼ਰ ਆਏ ਨੇ। ਸੋ ਫਿਲਮ ਦੀ ਸਫਲਤਾ ਤੋਂ ਬਾਅਦ ਵਿੱਚ Diljit Dosanjh ਨੇ ਡਿਟੈਕਟਿਵ ਸ਼ੇਰਦਿਲ ਦੇ ਸੀਕੁਅਲ ਦੀ ਪੁਸ਼ਟੀ ਵੀ ਕਰ ਦਿੱਤੀ ਹੈ, ਜਿਸ ਨੇ ਪ੍ਰਸ਼ੰਸਕਾਂ ਦੇ ਵਿੱਚ ਜੋਸ਼ ਭਰ ਦਿੱਤਾ। ਫਿਲਮ ਦਾ ਨਿਰਦੇਸ਼ਨ ਰਵੀ ਛਾਬੜੀਆ ਨੇ ਕੀਤਾ ਹੈ ਅਤੇ ਇਹ ਬੁਡਾਪੇਸਟ ਦੀਆਂ ਸੁੰਦਰ ਲੋਕੇਸ਼ਨਾਂ ਤੇ ਸ਼ੂਟ ਕੀਤੀ ਗਈ ਹੈ। ਸੋ ਜੀ ਸਰਦਾਰ ਜੀ 3 ਦੇ ਵਿਵਾਦ ਨੇ ਕਲਾ, ਸਿਆਸਤ ਅਤੇ ਰਾਸ਼ਟਰਵਾਦ ਤੇ ਗੰਭੀਰ ਬਹਿਸ ਛੇੜ ਦਿੱਤੀ ਹੈ। ਜਿੱਥੇ ਕੁਝ ਲੋਕ ਦਲਜੀਤ ਦੀ ਹਮਾਇਤ ਦੇ ਵਿੱਚ ਨੇ, ਤਾਂ ਉੱਥੇ ਹੀ ਕਈਆਂ ਨੇ ਉਸ ਦੇ ਫੈਸਲੇ ਦੇ ਉੱਤੇ ਸਵਾਲ ਵੀ ਚੁੱਕੇ ਨੇ। ਸੋਸ਼ਲ ਮੀਡੀਆ ਤੇ ਵਿਵਾਦ ਨੇ ਦਲਜੀਤ ਦੀ ਬਾਰਡਰ 2 ਦੇ ਵਿੱਚ ਭੂਮਿਕਾ ਨੂੰ ਵੀ ਪ੍ਰਭਾਵਿਤ ਕੀਤਾ ਹੈ। ਪ੍ਰਸ਼ੰਸਕਾਂ ਨੂੰ ਉਮੀਦ ਹੈ ਕਿ ਦਲਜੀਤ ਅਤੇ ਫਿਲਮ ਨਿਰਮਾਤਾ ਇਸ ਸਥਿਤੀ ਨੂੰ ਸੰਭਾਲਣ ਦੇ ਵਿੱਚ ਸਫਲ ਹੋਣਗੇ। ਸੋ ਜੀ ਹੁਣ ਸਰਦਾਰ ਜੀ 3 ਫਿਲਮ ਦੀ ਵਿਦੇਸ਼ੀ ਰਿਲੀਜ਼ ਤੇ ਸਾਰਿਆਂ ਦੀਆਂ ਨਜ਼ਰਾਂ ਨੇ। ਪਾਕਿਸਤਾਨ ਦੇ ਵਿੱਚ ਇਸ ਦੀ ਸਫਲਤਾ ਅਤੇ ਵਿਵਾਦ ਦਾ ਅਸਰ ਦੇਖਣਯੋਗ ਹੋਵੇਗਾ। ਤੇ ਬਾਰਡਰ 2 ਦੀ ਜੇ ਗੱਲ ਕੀਤੀ ਜਾਵੇ ਤਾਂ ਦਲਜੀਤ ਦੀ ਇਸ ਫਿਲਮ ਦੇ ਵਿੱਚ ਮੌਜੂਦਗੀ ਨੇ ਹਜੇ ਵੀ ਸਸਪੈਂਸ ਬਣਿਆ ਹੋਇਆ ਹੈ।
FWICE ਦੀ ਮੰਗ ਦਾ ਨਿਰਮਾਤਾਵਾਂ ਤੇ ਕੀ ਅਸਰ ਪਵੇਗਾ, ਇਹ ਤਾਂ ਹੁਣ ਸਮਾਂ ਹੀ ਦੱਸੇਗਾ। DetectiveSherdil2 ਦੀ ਜੇ ਗੱਲ ਕੀਤੀ ਜਾਵੇ ਤਾਂ ਸੀਕਵਲ ਦੀ ਘੋਸ਼ਣਾ ਨੇ ਪ੍ਰਸ਼ੰਸਕਾਂ ਦੇ ਵਿੱਚ ਕਾਫੀ ਉਤਸ਼ਾਹ ਵਧਾ ਕੇ ਰੱਖ ਦਿੱਤਾ ਹੈ ਅਤੇ ZEE5 ਤੇ ਇਸ ਦੀ ਸਟ੍ਰੀਮਿੰਗ ਦੀ ਹੁਣ ਉਡੀਕ ਕੀਤੀ ਜਾ ਰਹੀ ਹੈ। ਸੋ ਜੀ, ਇੱਥੇ ਹੁਣ ਲਾਸਟ ਤੇ ਮੈਂ ਇਹੀ ਕਹਿਣਾ ਚਾਹਾਂਗੀ ਕਿ ਦਿਲਜੀਤ ਦੋਸਾਂਝ ਦੀਆਂ ਫਿਲਮਾਂ ਨੇ ਇੱਕ ਵਾਰ ਫਿਰ ਤੋਂ ਸਾਬਿਤ ਕੀਤਾ ਹੈ ਕਿ ਉਹ ਨਾ ਸਿਰਫ PunjabiCinema ਦਾ ਸੁਪਰਸਟਾਰ ਹੈ, ਸਗੋਂ ਵਿਵਾਦਾਂ ਅਤੇ ਚਰਚਾਵਾਂ ਦਾ ਵੀ ਕੇਂਦਰ ਬਣਿਆ ਹੋਇਆ ਹੈ। ਪ੍ਰਸ਼ੰਸਕਾਂ ਨੂੰ ਉਮੀਦ ਹੈ ਕਿ ਉਹ ਆਪਣੀ ਕਲਾ ਅਤੇ ਪ੍ਰਤਿਭਾ ਦੇ ਨਾਲ ਇਸ ਸਥਿਤੀ ਚੋਂ ਵੀ ਜਿੱਤ ਹਾਸਲ ਕਰਨਗੇ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel Rpd 24 News ਤੇ ਕਲਿੱਕ ਕਰੋ ਬੈਲ ਆਈਕਨ ਤੇ।